ਗਰਮੀਆਂ ਆ ਗਈਆਂ ਨੇ ਜੀ, ਸਾਰਿਆਂ ਦਾ ਠੰਡੀਆਂ ਠੰਡੀਆਂ ਚੀਜ਼ਾਂ ਖਾਣ ਨੂੰ ਜੀ ਕਰਦਾ। ਤਾਂ ਅੱਜ ਅਸੀਂ ਲੈ ਕੇ ਆਏ ਹਾਂ ਇੱਕ ਐਸਾ ਸ਼ੇਕ ਜੋ ਨਾ ਸਿਰਫ ਮਿੱਠਾ ਹੈ, ਸਵਾਦੀ ਹੈ ਤੇ ਠੰਡਾ ਠਾਰ ਹੈ, ਸਗੋਂ ਸਿਹਤ ਲਈ ਵੀ ਲਾਜਵਾਬ ਹੈ। ਆਪਾਂ ਬਣਾ ਰਹੇ ਹਾਂ ਜੀ ਅੱਜ Badam milk shake, ਉਹ ਠੰਡੀ ਚੀਜ਼ ਜੋ ਦਿਲ ਨੂੰ ਵੀ ਸ਼ਾਂਤ ਕਰ ਦੇਵੇ ਤੇ ਮੂੰਹ ਨੂੰ ਮੱਖਣ ਵਰਗਾ ਸਵਾਦ ਦੇ ਜਾਵੇ। ਤੇ ਜਿਹੜੇ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਨੇ ਤੇ ਉਹ ਚੈਨਲ ਨੂੰ ਜਲਦੀ ਜਲਦੀ ਨਾਲ ਸਬਸਕ੍ਰਾਈਬ ਕਰ ਲਓ। ਆਜੋ ਫਿਰ ਆਪਾਂ Badam milk shake ਤਿਆਰ ਕਰ ਲੈਂਦੇ ਹਾਂ। ਹੁਣ ਆਪਾਂ ਗੈਸ ਔਨ ਕਰ ਲਿਆ ਤੇ ਗੈਸ ਦੇ ਉੱਤੇ ਆਪਾਂ ਇਸ ਤਰ੍ਹਾਂ ਦਾ ਬਰਤਨ ਰੱਖ ਲਿਆ। ਹੁਣ ਆਪਾਂ ਥੋੜਾ ਜਿਹਾ ਪਾਣੀ ਪਾਤਾ, 2 ਕੁ ਚਮਚ ਜਾਣੀ ਦੇ ਪਾਣੀ ਪਾਤਾ। ਜਦੋਂ ਆਪਾਂ ਦੁੱਧ ਪਾਵਾਂਗੇ ਇਹ, ਉਸ ਤੋਂ ਬਾਅਦ ਫਿਰ ਇਹ ਤਲੇ ਦੇ ਨਾਲ ਦੁੱਧ ਆ ਜਿਹੜਾ ਨਹੀਂ ਲੱਗਦਾ। ਨਹੀਂ ਤਾਂ ਦੇਖੋ ਤੁਸੀਂ ਦਾਣੇਦਾਰ ਜਿਹਾ ਬਣ ਕੇ ਦੁੱਧ ਆ ਜਿਹੜਾ ਆਪਣੇ ਪਤੀਲੇ ਦੇ ਥੱਲੇ ਲੱਗ ਜਾਂਦਾ, ਕੜਾਹੀ ਦੇ ਥੱਲੇ ਲੱਗ ਜਾਂਦਾ। ਉਸ ਤਰ੍ਹਾਂ ਹੀ ਹੁਣ ਥੱਲੇ ਨਹੀਂ ਲੱਗਦਾ ਦੁੱਧ। ਤੇ ਗੈਸ ਦੀ ਫਲੇਮ ਨੂੰ ਆਪਾਂ ਫੁੱਲ ਕਰ ਦੇਵਾਂਗੇ ਤੇ ਹੁਣ ਆਪਾਂ ਦੁੱਧ ਨੂੰ ਉਬਾਲੀ ਆਉਣ ਦੇਵਾਂਗੇ। ਜਿੰਨੀ ਦੇਰ ਦੁੱਧ ਨੂੰ ਉਬਾਲੀ ਆਉਂਦੀ ਹੈ, ਓਨੀ ਦੇਰ ਆਪਾਂ ਇਹਦੇ ਵਿੱਚ ਜਿਹੜੇ ਬਦਾਮ ਪਾਉਣੇ ਨੇ ਉਹਨਾਂ ਨੂੰ ਆਪਾਂ ਰਗੜ ਲੈਣਾ। ਹਾਂਜੀ, ਆਪਾਂ ਬਦਾਮ ਇੰਨੇ ਕੁ ਲੈ ਲਏ ਸੀ, ਆਪਾਂ ਇਹ 16-17 ਬਦਾਮ ਹੋਣਗੇ ਤੇ ਆਪਾਂ ਇਹਨਾਂ ਨੂੰ ਭਿਉਂ ਕੇ ਰੱਖਤਾ ਸੀ ਵੀ ਇਹਨਾਂ ਦਾ ਛਿਲਕਾ ਚੰਗੀ ਤਰ੍ਹਾਂ ਉਤਰ ਜਾਵੇ। ਤੇ ਹੁਣ ਆਪਾਂ ਇਹਨਾਂ ਦਾ ਛਿਲਕਾ ਉਤਾਰਾਂਗੇ। ਜਦੋਂ ਪੂਰੇ ਭਿੱਜੇ ਹੁੰਦੇ ਨੇ ਉਦੋਂ ਤਾਂ ਇਹਨਾਂ ਦਾ ਛਿਲਕਾ ਬਹੁਤ ਜਲਦੀ ਉਤਰ ਜਾਂਦਾ ਗਾ। ਲਓ ਜੀ, ਆਪਾਂ ਇਹਨਾਂ ਸਾਰੇ ਬਦਾਮਾਂ ਦਾ ਛਿਲਕਾ ਉਤਾਰ ਲਿਆ ਤੇ ਹੁਣ ਆਪਾਂ ਇਹਨੂੰ ਰਗੜਨ ਲੱਗੇ ਹਾਂ। ਇਸ ਤਰ੍ਹਾਂ ਆਪਾਂ ਇਹਦੇ ਵਿੱਚ ਖੁਰਚਣਾ ਜਾਂ ਕੜਛੀ ਨੂੰ ਚੰਗੀ ਤਰ੍ਹਾਂ ਚਾਰੇ ਪਾਸੇ ਤੋਂ ਹਿਲਾਉਂਦੇ ਰਹਿਣਾ ਤਾਂ ਕਿ ਦੁੱਧ ਥੱਲੇ ਨਾ ਲੱਗ ਜਾਵੇ, ਕਿਉਂਕਿ ਜੇ ਆਪਾਂ ਛੱਡ ਕੇ ਇੱਧਰ ਉੱਧਰ ਹੋ ਜਾਂਗੇ ਤਾਂ ਦੁੱਧ ਬਹੁਤ ਜਲਦੀ ਥੱਲੇ ਲੱਗ ਜਾਂਦਾ ਗਾ। ਫਿਰ ਜਦੋਂ ਥੱਲੇ ਲੱਗ ਜਾਂਦਾ ਤਾਂ ਫਿਰ ਉਹ ਕੜੇ ਜਿਹੇ ਦੁੱਧ ਦਾ ਸਵਾਦ ਆਉਣ ਲੱਗ ਜਾਂਦਾ, ਕੜੱਤਣ ਜਿਹੀ ਆਉਣ ਲੱਗ ਜਾਂਦੀ ਹੈ ਤੇ ਜਿਹੜੀ ਪਾਸੇ ਤੇ ਮਲਾਈ ਲੱਗ ਜਾਂਦੀ ਹੈ ਉਹਨੂੰ ਵੀ ਆਪਾਂ ਲਾਉਂਦੇ ਰਹਿਣਾ। ਲਓ ਜੀ, ਹੁਣ ਆਪਾਂ ਬਦਾਮਾਂ ਨੂੰ ਚੰਗੀ ਤਰ੍ਹਾਂ ਰਗੜ ਲਵਾਂਗੇ। ਇਹੀ ਮੇਨ ਚੀਜ਼ ਆ ਜਿਹੜੀ ਮਿਲਕ ਬਦਾਮ ਦੇ ਵਿੱਚ ਪੈਂਦੀ ਹੈਗੀ, ਤੇ ਆਪਾਂ ਇਹਨੂੰ ਚੰਗੀ ਤਰ੍ਹਾਂ ਰਗੜਨਾ ਗਾ। ਤੇ ਆਪਾਂ ਥੋੜਾ ਜਿਹਾ ਦੁੱਧ, ਚਮਚਾ ਕੁ ਦੁੱਧ ਪਾ ਲਵਾਂਗੇ ਤਾਂ ਕਿ ਇਹ ਪੋਲੇ ਜਿਹੇ ਹੋ ਕੇ ਐ ਰਗੜੇ ਜਾਣ, ਕਿਉਂਕਿ ਇਹਨਾਂ ਦਾ ਵੀ ਆਪਾਂ ਦੁੱਧ ਜਿਹਾ ਹੀ ਕੱਢਣਾ ਗਾ। ਮਿਕਸੀ ਜਾਰ ਦੇ ਵਿੱਚ ਪਾ ਕੇ ਗ੍ਰਾਈਂਡ ਕਰਨਾ ਚਾਹੁੰਦੇ ਆ ਤਾਂ ਉਹਦੇ ਵਿੱਚ ਵੀ ਗ੍ਰਾਈਂਡ ਕਰ ਸਕਦੇ ਆ। ਲਓ ਜੀ, ਆਪਾਂ ਇਸ ਤਰ੍ਹਾਂ ਦਾ ਪੇਸਟ ਤਿਆਰ ਕਰ ਲਿਆ ਤੇ ਨਾ ਤਾਂ ਇਹ ਜ਼ਿਆਦਾ ਬਰੀਕ ਹੈ ਤੇ ਨਾ ਹੀ ਇਹ ਮੋਟਾ ਗਾ, ਦਰਦਰਾ ਜਿਹਾ ਹੈਗਾ, ਦਾਣੇਦਾਰ ਜਿਹਾ ਬਣ ਗਿਆ ਦੁੱਧ ਜਿਹਾ। ਆ ਦੇਖੋ ਉਬਾਲੀਆਂ ਆ ਰਹੀਆਂ ਨੇ ਤੇ ਮਲਾਈ ਵੀ ਜਿਹੜੀ ਪਾਸਿਆਂ ਤੇ ਲੱਗੀ ਉਹ ਵੀ ਆਪਾਂ ਸਾਈਡਾਂ ਤੋਂ ਉਤਾਰ ਰਹੇ ਹਾਂ। ਤੇ ਹੁਣ ਆਪਾਂ ਇਹਦੇ ਵਿੱਚ ਇਲਾਇਚੀ ਪਾਊਡਰ ਕੁੱਟ ਕੇ ਰੱਖ ਲਿਆ ਸੀ, 2-3 ਇਲਾਇਚੀਆਂ ਦਾ ਪਾਊਡਰ ਕੁੱਟ ਕੇ ਰੱਖ ਲਿਆ ਸੀ ਤੇ ਇਹ ਆਪਾਂ ਹੁਣ ਪਾ ਦੇਵਾਂਗੇ ਫਲੇਵਰ ਦੇ ਲਈ, ਕਿਉਂਕਿ ਇਲਾਇਚੀ ਪਾਊਡਰ ਦਾ ਫਲੇਵਰ ਹੈ ਜਿਹੜਾ ਬਹੁਤ ਵਧੀਆ ਆਉਂਦਾ ਗਾ। ਇਹਦੇ ਵਿੱਚ ਇੱਕ ਹੋਰ ਚੀਜ਼ ਐਡ ਕਰਦੇ ਹਾਂ, ਇੰਨਾ ਕੁ ਆਪਾਂ 1 ਟੇਬਲ ਸਪੂਨ ਭਰ ਕੇ ਆਪਾਂ ਕਸਟਰਡ ਪਾਊਡਰ ਦਾ ਪਾ ਲਵਾਂਗੇ, ਜ਼ਿਆਦਾ ਨਹੀਂ ਪਾਉਣਾਗਾ। ਹਾਂਜੀ, ਆਪਾਂ ਕਸਟਰਡ ਪਾਊਡਰ ਇਹ ਫਲੇਵਰ ਦੇ ਲਈ ਪਾ ਰਹੇ ਹਾਂਗੇ। ਜੇ ਤੁਹਾਡੇ ਕੋਲੇ ਕੋਈ ਹੋਰ ਹੈਗਾ ਜਾਂ ਕੋਰਨ ਫਲੋਰ ਹੈਗਾ, ਉਹ ਵੀ ਪਾ ਸਕਦੇ ਆ ਤੁਸੀਂ। ਕਸਟਰਡ ਪਾਊਡਰ ਚੰਗੀ ਤਰ੍ਹਾਂ ਘੋਲ ਲਿਆ ਤੇ ਆਪਾਂ ਹੁਣ ਇਹਦੇ ਵਿੱਚ ਐਡ ਕਰ ਦੇਵਾਂਗੇ। ਲਓ ਜੀ, ਜਿਹੜਾ ਹੁਣ ਬਚਿਆ ਸੀ ਆਪਣੇ ਕੋਲੇ ਆਪਾਂ ਉਹ ਵੀ ਪਾ ਦਿੱਤਾ ਸਾਰਾ। ਤੇ ਹੁਣ ਆਪਾਂ ਇਹਨੂੰ 2 ਮਿੰਟ ਉਬਾਲੀ ਦਵਾਵਾਂਗੇ ਤਾਂ ਕਿ ਇਹਦਾ ਕੱਚਾਪਣ ਜਿਹਾ ਨਿਕਲ ਜਾਵੇ, ਜਿਹੜਾ ਆਪਾਂ ਕਸਟਰਡ ਪਾਊਡਰ ਪਾਇਆ ਉਹ ਵੀ ਪੱਕ ਜਾਵੇ। 4 ਚਮਚ ਆਪਾਂ ਚੀਨੀ ਦੇ ਪਾ ਲਵਾਂਗੇ। ਹੁਣ ਆਪਾਂ ਮਿੱਠਾ ਤੁਸੀਂ ਆਪਣੇ ਅਨੁਸਾਰ ਪਾ ਸਕਦੇ ਆ, ਘੱਟ ਵੱਧ ਵੀ ਕਰ ਸਕਦੇ ਆ। ਲਓ ਜੀ, ਆਪਾਂ ਜਿਹੜਾ ਬਦਾਮਾਂ ਦਾ ਪੇਸਟ ਬਣਾ ਕੇ ਰੱਖਿਆ ਸੀ, ਆਪਾਂ ਹੁਣ ਇਹ ਵੀ ਪਾ ਦੇਵਾਂਗੇ। ਦੇਖੋ, ਇਸ ਤਰ੍ਹਾਂ ਦਾ ਪੇਸਟ ਹੈਗਾ ਜਿਹੜਾ। ਤੇ ਹੁਣ ਆਪਾਂ ਇਹਨਾਂ ਨੂੰ ਵੀ ਪਾ ਕੇ ਬਸ 1-2 ਮਿੰਟ ਆਪਾਂ ਇਹਨਾਂ ਨੂੰ ਪਕਾਉਣਾ ਹੈਗਾ, ਤੇ ਨਾ ਤਾਂ ਚੰਗੀ ਤਰ੍ਹਾਂ ਪੱਕ ਜੂ ਤੇ ਨਾ ਦੁੱਧ ਆ ਜਿਹੜਾ ਆਪਣਾ ਹੋਰ ਸੰਘਣਾ ਹੋ ਜੂਗਾ। ਤੇ ਹੁਣ ਆਪਾਂ ਜਿਹੜੇ ਕੁਝ ਡਰਾਈ ਫਰੂਟ ਆਪਾਂ ਬਦਾਮ ਕੱਟ ਕੇ ਰੱਖ ਲਏ ਸੀ ਤੇ ਪਿਸਤਾ ਕੱਟ ਕੇ ਰੱਖ ਲਿਆ ਸੀ ਤੇ ਆਹ ਆਪਾਂ ਕਾਜੂ ਕੱਟ ਕੇ ਰੱਖ ਲਏ ਸੀ, ਤੇ ਆਪਾਂ ਹੁਣ ਇਹਨਾਂ ਨੂੰ ਵੀ ਥੋੜੇ ਥੋੜੇ ਆਪਾਂ ਐਡ ਕਰਾਂਗੇ। ਆਹ ਦੇਖੋ, ਹੁਣ ਉਬਾਲ ਆ ਰਿਹਾ ਹੈਗਾ ਚੰਗੀ ਤਰ੍ਹਾਂ ਤੇ ਹੁਣ ਆਪਾਂ ਇਹਦੇ ਵਿੱਚ ਡਰਾਈ ਫਰੂਟ ਐਡ ਕਰ ਦੇਵਾਂਗੇ। ਲਓ ਜੀ, ਹੁਣ ਦੁੱਧ ਜਮਾਂ ਬਿਲਕੁਲ ਪੱਕ ਚੁੱਕਿਆ ਤੇ ਇੰਨਾ ਕੁ ਇਹ ਸੰਘਣਾ ਹੋਣਾ ਚਾਹੀਦਾ, ਜ਼ਿਆਦਾ ਸੰਘਣਾ ਨਹੀਂ ਕਰਨਾਗਾ, ਕਿਉਂਕਿ ਆਪਾਂ ਕਿਹੜਾ ਇਹਦੀ ਨਾ ਤਾਂ ਆਈਸਕ੍ਰੀਮ ਬਣਾਉਣੀ ਹੈ ਤੇ ਨਾ ਹੀ ਆਪਾਂ ਕਸਟਰਡ ਬਣਾਉਣਾਗਾ। ਲਓ ਜੀ, ਮਿਲਕ Badam shake ਆਪਣਾ ਬਣ ਕੇ ਤਿਆਰ ਹੈ ਤੇ ਹੁਣ ਆਪਾਂ ਗੈਸ ਨੂੰ ਕਰਦੇ ਆ ਬੰਦ ਤੇ ਇਹ ਦੁੱਧ ਨੂੰ ਹੋਣ ਦਿੰਨੇ ਆ ਠੰਡਾ। ਹੁਣ ਆਪਾਂ ਮਿਲਕ Badam shake ਨੂੰ ਰੂਮ ਟੈਂਪਰੇਚਰ ਤੇ ਠੰਡਾ ਹੋਣ ਦੇਵਾਂਗੇ, ਉਸ ਤੋਂ ਬਾਅਦ ਫਿਰ ਆਪਾਂ ਫਰਿੱਜ ਦੇ ਵਿੱਚ ਰੱਖਾਂਗੇ, ਕਿਉਂਕਿ ਇਹ ਗਰਮ ਹੈ, ਹਜੇ ਤਾਂ ਆਪਾਂ ਹੁਣੇ ਫਰਿੱਜ 'ਚ ਰੱਖ ਨਹੀਂ ਸਕਦੇ। ਤੇ ਫਿਰ ਆਪਾਂ 3-4 ਘੰਟਿਆਂ ਲਈ ਫਰਿੱਜ ਦੇ ਵਿੱਚ ਰੱਖਾਂਗੇ। ਜਦੋਂ ਚਿਰੜ ਜਿਹਾ ਹੋ ਗਿਆ ਤੇ ਉਦੋਂ ਆਪਾਂ ਫਿਰ ਇਹਨੂੰ ਸਰਵ ਕਰਾਂਗੇ। ਆ ਦੇਖੋ, ਹੁਣ ਠੰਡਾ ਹੋ ਕੇ ਨਾ ਹੌਲੀ ਹੌਲੀ ਦੁੱਧ ਨੇ ਇਹਨੇ ਹੋਰ ਸੰਘਣਾ ਹੋਈ ਜਾਣਾ। ਤੇ ਆ ਤੁਸੀਂ ਕੜਛੀ ਦੇ ਉੱਤੇ ਕੋਟਿੰਗ ਦੇਖ ਸਕਦੇ ਆ, ਇਸ ਤਰ੍ਹਾਂ ਦੀ ਕੋਟਿੰਗ ਆ ਜਿਹੜੀ ਦੁੱਧ ਦੀ ਹੋਣੀ ਚਾਹੀਦੀ ਆ। ਦੇਖੋ, ਇਸ ਤਰ੍ਹਾਂ ਦਾ ਇੰਨਾ ਕੁ ਸੰਘਣਾ ਹੋ ਗਿਆ। ਬਹੁਤ ਹੀ ਜ਼ਿਆਦਾ ਟੇਸਟੀ, ਬਹੁਤ ਹੀ ਹੈਲਦੀ ਆਪਣਾ ਮਿਲਕ Badam shake ਬਣ ਕੇ ਤਿਆਰ ਹੋ ਗਿਆ ਤੇ ਹੁਣ ਆਪਾਂ ਸਰਵ ਕਰਨ ਲੱਗੇ ਆ। ਤੇ ਆਜੋ ਫਿਰ ਹੁਣ ਆਪਾਂ ਇਹਨਾਂ ਨੂੰ ਗਲਾਸਾਂ ਦੇ ਵਿੱਚ ਪਾ ਲੈਂਦੇ ਆ। ਲਓ ਜੀ, ਬਹੁਤ ਹੀ ਵਧੀਆ ਸ਼ੇਕ ਆਪਣਾ ਬਣ ਕੇ ਤਿਆਰ ਹੋਇਆ। ਤੁਸੀਂ ਵੀ ਜ਼ਰੂਰ ਗਰਮੀਆਂ ਦੇ ਵਿੱਚ ਠੰਡਾ ਠੰਡਾ ਮਿਲਕ Badam shake ਬਣਾ ਕੇ ਪੀਓ ਤੇ ਨਾਲੇ ਤਾਂ ਤੁਹਾਨੂੰ ਅੰਦਰ ਠੰਡਕ ਮਿਲੂਗੀ ਤੇ ਨਾਲੇ ਤੁਹਾਨੂੰ ਐਨਰਜੀ ਮਿਲੂਗੀ। ਮੈਨੂੰ ਕਮੈਂਟ ਕਰਕੇ ਦੱਸਿਓ ਕਿ ਤੁਹਾਨੂੰ ਮੇਰੀ ਇਹ ਰੈਸਪੀ ਕਿਸ ਤਰ੍ਹਾਂ ਦੀ ਲੱਗੀ ਹੈ। ਲਓ ਜੀ, ਆਪਾਂ Badam milk shake ਆਪਾਂ ਗਲਾਸਾਂ ਦੇ ਵਿੱਚ ਪਾ ਲਿਆ ਸੀ ਤੇ ਆਪਾਂ ਕੁਝ ਪਿਸਤੇ ਤੇ ਬਦਾਮ ਕਾਜੂ ਆਪਾਂ ਕੱਟ ਕੇ ਰੱਖ ਲਏ ਸੀ ਤੇ ਹੁਣ ਆਪਾਂ ਇਹਨਾਂ ਨੂੰ ਗਾਰਨਿਸ਼ ਕਰਾਂਗੇ ਤੇ ਕੁਝ ਗਾਰਨਿਸ਼ ਆਪਾਂ ਟੂਟੀ ਫੂਟੀ ਦੇ ਨਾਲ ਕਰਾਂਗੇ, ਕਿਉਂਕਿ ਬੱਚਿਆਂ ਨੂੰ ਟੂਟੀ ਫੂਟੀ ਬਹੁਤ ਪਸੰਦ ਹੈਗੀ। ਲਓ ਜੀ, ਸ਼ੇਕ ਸਾਰਿਆਂ ਨੂੰ ਬਹੁਤ ਪਸੰਦ ਆਇਆ, ਬਹੁਤ ਟੇਸਟੀ ਲੱਗਿਆ, ਬੱਚਿਆਂ ਨੂੰ ਬਹੁਤ ਪਸੰਦ ਆਇਆ ਤੇ ਮਿਲਦੇ ਹਾਂ ਫਿਰ ਕਿਸੇ ਹੋਰ ਅਗਲੀ ਰੈਸਪੀ ਦੇ ਨਾਲ। ਸਤਿ ਸ੍ਰੀ ਅਕਾਲ ਜੀ।